ਓ ਮਾਈ ਗॉड
ਮੈਂ ਵੇਲਾ ਕਲਾਸ
ਤੂੰ ਮਨਦੀਪ ਤੂੰ ਨਾ ਆਵੇਂ ਤੇ ਸਾਡੇ ਘਰੇ ਏਡੀਆਂ ਚੰਗੀਆਂ ਚੀਜ਼ਾਂ ਆਉਣ ਹੀ ਨਾ ਮੈਂ
ਜੇ ਦੋਵੇਂ ਭੈਣਾਂ ਪੋਚੇ ਤੋਂ ਲੜੀਆਂ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਤੇ ਅੱਜ ਦਾ ਦਿਨ ਬੜਾ ਵਧੀਆ ਚੜਿਆ ਅੱਜ ਮੌਸਮ ਠੀਕ ਆ, ਅੱਗੇ ਟੈਂਪਰੇਚਰ 40 45 ਤੇ ਰਿਹਾ ਆਪਣੇ ਪੰਜਾਬ ਦਾ ਵੀਰਾਂ ਭਰਾਵਾਂ ਨੂੰ ਪਤਾ ਹੋਊਗਾ। ਤੇ ਉੱਤੋਂ ਮੱਕੀ ਦੀ ਰੁੱਤ ਆ ਗਈ ਆ ਤੇ ਨਾਲ ਦੀ ਨਾਲ ਮਨਦੀਪ ਹੁਣ ਆਪਣੀ ਰਿਕਵਰ ਕਰ ਚੁੱਕੀ ਤੇ ਉਹਨੇ ਰਾਤੀ ਨਾ ਆਵਾਕਾਡੂ ਲੈ ਕੇ ਆਈ ਆ। ਸੋ ਮੈਂ ਉਹਨੂੰ ਕਿਹਾ ਇਹ ਆਵਾਕਾਡੂ ਆਵਾਕਾਡੂ ਮੈਨੂੰ ਸ਼ਾਇਦ ਸਹੀ ਪ੍ਰੋਨਾਂਸ ਨਹੀਂ ਕਰਨਾ ਆਉਂਦਾ, ਤੁਸੀਂ ਕਰ ਸਕਦੇ ਆ ਇਹਨੂੰ ਆਵਾਕਾਡੂ ਐਦਾਂ ਚ ਕਹਿੰਦੇ ਆ ਮੰਮੀ। ਤੇ ਆੜੂ ਨਹੀਂ ਆੜੂ ਨਹੀਂ
ਕੀ ਹਾੜੀ ਹਾੜੀ ਹੋਇਆ ਹੋਇਆ ਤੂੰ ਸਿੱਧਾ ਬੋਲਣਾ ਕਿ ਕੋਈ ਸਿੱਖ ਲੋ।
ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਭਰਾ ਭਰਾ ਤੁਹਾਡੇ ਨੇ ਢਿੱਡ ਜਮਾ ਜਮਾ ਅੰਦਰ ਵਾੜਤਾ ਜੇ।
ਹਾਲੀ ਹਾਲੀ ਆਵੇ ਕਾੜੂ ਆਵੇ ਕਾੜੂ ਆਵੇ ਆਵੇ ਕਾੜੂ ਕੀ ਹੁੰਦਾ ਵਾ? ਕਿੱਥੋਂ ਵਾਰ ਤਾਂ ਫੇਰ ਢਿੱਡ ਬਾਹਰ ਨਿਕਲ ਆਇਆ ਹੁੰਦਾ ਈ ਇਹ ਦੋ ਦਿਨਾਂ ਚ ਨਿਕਲ ਆਇਆ ਢਿੱਡ ਬਾਹਰ।
ਬਸ ਹੁਣ ਇਹ ਜੈ ਜੈਲਸੀ ਜਿਹੜੀ ਆ ਨੋ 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 ਨਾ ਤੇ ਜਮਾ ਨੋ ਆ ਮੇਰੇ ਐਮ ਸਾਈਜ਼ ਪਾਇਆ ਬੁੱਗੇ ਤੇ ਉਹ ਐਕਸਲ ਸਾਈਜ਼ ਤੇ ਮੇਰਾ।
ਹਾਂ ਕੀ ਐਕਸਰਸਾਈਜ਼ ਤੇ ਤੇਰਾ ਫਲਾਣਾ ਤੇ ਢੀਂਗੜਾ
ਮੋਟੇ ਆ ਜਾ, ਅਸੀਂ ਅਸੀਂ ਚੱਲੇ ਆ ਨਾਲ ਦੀ ਨਾਲ।
ਕਿੱਥੇ ਚੱਲੇ ਆ ਕੀ ਆਵਾ ਕਾੜੂ ਬਣਾਈਏ?
ਆ ਜਾ ਆ ਜਾ ਆਵਾਕਾਡੋ ਬਣਾਈ ਆ ਜਾ। ਆ ਜਾ ਮੇਰਾ ਪੁੱਤ ਵਿਗੜਿਆ ਪੁੱਤ। ਆ ਜਾ ਆ ਜਾ
ਹਾਂ ਮੈਂ ਨਹੀਂ ਆਉਂਦੀ ਗੀ।
ਤੈਨੂੰ
ਆ ਜਾ ਆ ਜਾ ਆਪ
ਨਹੀਂ
ਜੂਸ ਪਿਉਣੇ ਵਾ ਕਾਡੂ
ਆਪਦੇ
ਮੈਂ ਨਹੀਂ ਆਉਂਦੀ ਗੀ।
ਸ਼ੇਕ ਪਿਉਣੇ ਵਾ ਕਾਡੂ ਦਾ।
ਘਰਦਿਆਂ ਦੀ ਗੰਦੀ ਲਾਜ ਆ ਜਾ ਘਰਦਿਆਂ ਦੀ ਗੰਦੀ ਲਾਜ ਆ ਜਾ।
ਹਾਂ
ਹੁਣ ਅਸੀਂ ਚੱਲੇ ਮਨਦੀਪ ਕੌਰ ਉਹਦੀ ਕਲਾਸ ਲੱਗਣ ਡਈ ਆ, ਪਰ ਵਿਚਾਰੀ ਦੀ ਕਲਾਸ ਦਾ ਵੀ ਟਾਈਮ ਖਰਾਬ ਹੁੰਦਾ ਨਾ, ਅੱਧਾ ਘੰਟਾ ਦਾ ਵੇਸਟ ਕਰਾ ਦੇਣਾ। ਆ ਜਾ ਨਾਲ ਹੀ ਉਧਰ ਸਨੋਵਰ ਬੱਲ ਤੇ ਗੁਰਕੀਰਤ ਬੱਲ ਆਉਣ ਵਾਲੇ ਆ ਬਸ ਨੌਜਵਾਨ ਤੋਂ ਉੱਪਰ।
ਚਲੋ।
ਤੇ ਇੱਥੇ ਤੁਹਾਨੂੰ ਉਹਨਾਂ ਨੇ ਦਿਖਾ ਲਈ ਸਾਡੇ ਗੁਰਦੀਪ ਹੈ ਕਮਰਿਆਂ ਨੂੰ ਬੈਠੀ ਆ ਆ ਇਹਨਾਂ ਨੇ ਚਾਦਰ ਕੱਢੀ ਸੀ, ਚੈੱਕ ਕਰਾ ਦੇ। ਆ ਚਾਦਰ ਕੱਢੀ ਆ, ਬਹੁਤ ਹੀ ਸੋਹਣੀ ਚਾਦਰ ਨਿਕਲ ਰਹੀ ਆ। ਤੇ ਆ ਕਾਲੇ ਸੂਟ ਤੇ ਕੁਛ ਵੀ ਕੰਟਰਾਸਟ, ਮੈਂ ਇਹਨਾਂ ਨੂੰ ਕਿਹਾ ਗੁਲਾਬੀ ਅ, ਨਹੀਂ ਇਹਦੇ ਨਾਲ ਫਰੋਜੀ ਫੁੱਲ ਤੇ ਗੁਲਾਬੀ ਚੁੰਨੀਆਂ ਆਪਣੀਆਂ ਕੁੜੀਆਂ ਦੇ ਬਹੁਤ ਸੋਹਣੀਆਂ ਲੱਗਣੀਆਂ ਸੀ ਉਹ ਕਨਸੈਪਟ ਮੈਨੂੰ ਜ਼ਿਆਦਾ ਵਧੀਆ ਲੱਗਾ ਸੀ
ਇਹ ਫੁੱਲਾਂ ਦਾ ਕੰਮ ਹਾਂ। ਇਹ ਬਣੂਗਾ ਇਹ ਉਵੇਂ ਹੀ ਬਣੂਗਾ ਇਹਦੇ ਵਿੱਚ।
ਹਾਂ ਵੇਖ ਵੇਖ ਵੇਖ, ਰਿਹਾ ਨਹੀਂ ਜਾਂਦਾ। ਬਾਕੀ ਵਾਹਿਗੁਰੂ ਆ ਚੈੱਕ ਕਰਿਓ ਜੀ ਬਾਬਾ ਜੀ ਦਾ ਪੋਰਟਰੇਟ, ਬਾਬਾ ਮਿਹਰ ਕਰੇ ਜੀ, ਬਹੁਤ ਹੀ ਸੋਹਣਾ ਪੋਰਟਰੇਟ ਬਣਿਆ ਆ। ਤੇ ਇਹ ਸਭ ਆ ਮਸ਼ੀਨਾਂ ਦੇ ਕਰਕੇ ਕਾਮਯਾਬ ਹੋਇਆ, ਨਿੱਕੀਆਂ ਤੇ ਬਣਦਾ ਨਹੀਂ ਸੀ।
ਪਰੇ ਹੋ ਜਾ ਮਸ਼ੀਨ ਰੋਕਦੀ ਮੇਰੀ ਤੁਸੀਂ ਦੋਣੇ ਪਰੇ ਹੋ ਚੰਗੀ ਭਲੀ ਤੁਰੀ ਜਾਂਦੀ ਇੱਥੇ।
ਆ ਲੈ ਫੜ ਕੇ ਵੀ ਸਾਹਮਣੇ ਨੂੰ। ਆਹ ਕੌਣ ਬਣਵਾ ਰਿਹਾ ਕਿੱਥੋਂ ਦਾ?
ਜਿਹੜੇ ਸੈਂਪਲ ਤਿਆਰ ਕੀਤਾ।
ਸਿੱਖ ਮੋਟਰਸਾਈਕਲ ਕਲੱਬ
ਹਾਂ ਕੈਨੇਡਾ ਚ ਉਹ ਉਹਨਾਂ ਨੇ ਸੈਂਪਲ ਤਿਆਰ ਕੀਤੇ।
ਵਾਓ ਇੱਕ ਉਧਰ ਮੁੰਡਾ ਆਇਆ ਅਮਰੀਕਾ ਲੈ ਕੇ ਗਿਆ ਤਾਂ ਕਪੂਰਥਲੇ ਦਾ ਨਾ ਮੁੰਡਾ, ਉਹਨਾਂ ਨੇ ਆਪਦਾ ਉਹ ਕਰਾਇਆ ਸੀ
ਟੀ-ਸ਼ਰਟਾਂ ਦੇ ਲੋਗੋ ਬਣਾਏ।
ਹਲੇ ਮੰਮੀ ਤੇ ਕਹਿੰਦੀ ਆ ਵੀ ਵਿਖਾ ਲੈ, ਦਿਖਾਦਾ ਜੀ ਭੈਣ ਜੀ ਵਿਖਾ- ਆ ਗਈ ਆ ਆ ਗਈ ਸੀ ਅੱਖ ਦੀ ਮਾਰੀ ਟੇਢੀ ਜੀ ਹੋਈ। ਚੱਲ ਪਰ ਆਏ ਮੰਮੀ ਤੇ ਮੰਮੀ ਸਾਹਿਬ ਕੋ ਚੱਕ ਦੀ
ਮੰਮੀ ਰੋਟੀ ਖਾ ਚਾਹ ਵੀ ਪੀ।
ਕੀ ਰੋਟੀ ਤੇ ਮੈਂ ਸਵੇਰੇ ਉਹਦਾ ਪਰੌਂਠਾ ਖਾਧਾ ਜਿਹੜਾ ਖਾਧਾ।
ਸਾਹਮਣੇ ਆਪਾਂ ਓ ਮਾਈ ਗॉड ਓ ਮਾਈ ਗॉड ਅਸੀਂ ਤੈਨੂੰ ਉੱਧਰ ਤੇਰੇ ਕਲਾਸ 'ਚ ਚੱਲੇ ਸੀ। What are you doing now?
ਮੇਰੀ ਕਲਾਸ ਚੱਲ ਰਹੀ
What I not I think ਇਹ ਕੁਛ juice No energy drink ਦੀ ਤੁਸੀਂ ਅੱਗ ਲਾਓ, ਤੁਸੀਂ ਆਵਾਕਾਡੋ ਬਣਾਓ।
ਮੈਂ ਬਣਾ ਰਹੀ ਹਾਂ energy drink. ਐਵੋਕਾਡੋ ਵੀ ਬਣਾਇਆ ਜਾਊਗਾ।
ਐਵਾਕਾਡੋ।
ਪਾਸੇ ਕਲਾਸ ਲੱਗੀ ਆ, ਦੂਜੇ ਪਾਸੇ ਨਾਰ ਛਿੱਲਿਆ, ਸੰਤਰਾ ਛਿੱਲਿਆ ਦੇ ਨਾਲ ਕਹਿੰਦੇ ਮੇਰੇ ਵੀਰਿਓ ਕੀਵੀ ਹੈ, ਬੀਟਰੂਟ ਬੀਟਰੂਟ ਤੇ ਮਨਦੀਪ ਇਹ
ਅਨਾਰ, ਬੀਟਰੂਟ ਬੀਟਰੂਟ ਹੂੰ ਇਹ ਉਹ ਵਿਚਾਰੀਆਂ ਕੰਮ ਕਰਦੀਆਂ ਨਾ, ਉਹਨਾਂ ਨੂੰ ਡਰਿੰਕ ਦੇਣੀ ਆ, ਨਾਲੇ ਡਾਈਟਿੰਗ ਕਰਦੀਆਂ।
ਕਿੰਨਾ ਸੋਚਦੀ ਤੂੰ ਮਨਦੀਪ ਤੂੰ ਨਾ ਆਵੇਂ ਤੇ ਸਾਡੇ ਘਰੇ ਏਡੀਆਂ ਚੰਗੀਆਂ ਚੀਜ਼ਾਂ ਆਉਣ ਹੀ ਨਾ ਮੈਂ ਨਾ ਹਨਾ ਕੋਈ ਬਣਾਵੇ ਨਾ, ਐਫਰਟ ਕਰੇ ਹੀ ਨਾ।
ਮੈਂ ਵੇਲਾ ਕਲਾਸ
ਹੁਣ ਮੈਂ ਤੁਹਾਨੂੰ ਕੀ ਕਹਿਣਾ ਚਾਹੂੰਗਾ, ਨਾਲ ਉਹਨਾਂ ਦੇ ਸਰ ਦੀ ਕਲਾਸ ਲੱਗੀ ਆ। ਇਹ ਸਰ ਮੈਂ ਕਈ ਵਾਰੀ ਗੱਲਾਂ ਸੁਣਦਾ ਨੌਲੇਜ ਬਹੁਤ ਆ। ਮਤਲਬ ਕੱਲੀ ਸਟੱਡੀ ਦੀ ਨੌਲੇਜ ਨਹੀਂ, ਮਤਲਬ ਜੋ ਵਰਤਮਾਨ ਦੇ ਵਿੱਚ ਬੀਤ ਰਿਹਾ ਹੈ, ਮਤਲਬ
ਬਹੁਤ ਜ਼ਿਆਦਾ।
ਜਨਰਲ ਨੌਲੇਜ ਵੀ ਬਹੁਤ ਜ਼ਿਆਦੀ ਹੈ
ਹਾਂ, ਬਹੁਤ ਬਹੁਤ। ਇਹਨਾਂ ਨੇ ਪਹਿਲੇ ਕਹਿੰਦੇ ਜੰਗ ਜੁੰਗ ਦਾ ਸਭ ਬਹਾਨਾ ਹੈ। ਉਹ ਮੈਨੂੰ ਵਧੀਆ ਬਹੁਤ ਵਾਰੀ ਮੈਂ ਇਹਦੀਆਂ ਕਲਾਸਾਂ ਦੀਆਂ ਗੱਲਾਂ ਸੁਣਦਾ ਰਹਿੰਦਾ, ਮੇਰੇ ਵੀ ਬਹੁਤ ਜ਼ਿਆਦਾ ਪੱਲੇ ਪੈ ਜਾਂਦੀਆਂ। ਤੇ ਸਾਰੇ ਸਾਡੇ ਪੁੱਛਦੇ ਹੁੰਦੇ ਆ ਅਮਨ ਭੈਣ ਦੀ ਡਾਈਟ ਅਮਨ ਭੈਣ ਦੀ ਡਾਈਟ ਦੇ ਵਿੱਚ ਇਹਨਾਂ ਨੇ ਚਾਹ ਸਭ ਤੋਂ ਪਹਿਲਾਂ ਛੱਡੀ ਹੈ ਜੀ।
ਦੇਖੋ ਹਾਂ ਔਰ ਦੂਸਰਾ ਆ ਡਰਿੰਕ ਪੀਤੀ ਜਾਂਦੀ ਆ। ਇਹਦੇ ਵਿੱਚ
ਇਹ ਇਹ ਚਲੋ ਇਹਦੇ ਨਾਲ ਐਨਰਜੀ ਲੈਵਲ ਵਧਦਾ, ਜੇ ਚੀਆ ਸੀਡ ਪਾਓਗੇ ਐਨਰਜੀ ਤੁਹਾਡੇ 'ਚ ਸਹੀ ਰਹਿੰਦੀ।
ਹਾਂ।
ਜੇ ਤੁਸੀਂ ਰੋਟੀ ਛੱਡਦੇ ਨਾ ਤੇ ਬਾਡੀ ਨੂੰ ਪ੍ਰੋਟੀਨ ਦੀ ਬੜੀ ਲੋੜ ਹੁੰਦੀ। ਤੁਸੀਂ ਕੋਸ਼ਿਸ਼ ਕਰੋ ਜਿਹੜੀਆਂ ਚੀਜ਼ਾਂ ਤੋਂ ਪ੍ਰੋਟੀਨ ਮਿਲਦਾ ਨਾ, ਉਹ ਚੀਜ਼ਾਂ ਖਾਓ ਤੇ ਉਹ ਦੂਜੀਆਂ ਤਲੀਆਂ ਤੁਲੀਆਂ ਚੀਜ਼ਾਂ ਬਾਹਰਲੀਆਂ ਛੱਡ ਦਿਓ, weight ਵੈਸੇ ਹੀ ਰਿਡਿਊਸ ਹੋਣ ਲੱਗ ਪੈਣਾ ਆ, ਘਟਣ ਲੱਗ ਪੈਣਾ ਆ। ਤੇ ਬਾਕੀ ਹੁਣ ਆਵੋਕਾਡੋ, ਓਏ ਉਰੇ ਆਵੋਕਾਡੋ,
ਗੱਡੀ ਚ ਕਹਿੰਦੀ ਜੂਸ ਲਿਆ ਮੈਂ ਕਿਹਾ ਸਾਫ਼ ਹੀ ਮੂੰਹ ਚ ਪਾ ਦੀ।
ਲੈ।
ਸਾਫ਼ ਹੀ ਮੂੰਹ ਚ ਪਾ ਦੀ।
ਇਹ ਤਾਂ ਮਹਿੰਗਾ ਵੀ ਬਹੁਤ ਹੁੰਦਾ, ਪਰ ਇਹ ਜੂਸ ਥੋੜੀ ਬਣਦਾ ਮੰਨੀ,
ਇਹ ਸ਼ੇਕ
ਸ਼ੇਕ।
ਸ਼ੇਕ ਬਣਦਾ ਵਾ। ਮੈਂ ਐਵੇਂ ਕਾਫੀ ਡੱਫ ਲਈ।
ਯੈਸ ਯੈਸ ਬ్రో
ਇਸ ਲਈ ਤਾਂ ਮੈਂ ਤਾਂ ਬਾਹਲਾ ਪੀਣਾ।
ਲੈ ਮੈਂ ਕੱਢ ਦਿੰਦਾ, ਪਰਾਂ ਹੋ ਜਾ, ਜ਼ੋਰ ਨਹੀਂ ਹੁੰਦਾ ਤੇ ਉਦੋਂ। ਹਾਂ
ਅਰੇ ਮੈਂ ਕੱਢਦੀ ਚੱਲ ਹਰਮਨ ਆਪਣਾ ਜੱਗ ਲਿਆ ਭੈਣੇ। ਜੱਗ ਮੈਂ ਕਿੱਥੇ ਹੋਵੇ ਇੱਥੇ
ਭਾਜੀ, ਜ਼ੋਰ ਜਵਾਨੀ ਧੰਨ ਪੱਲੇ ਫਿਰ ਖਰਚ ਸਿੱਧਾ ਕਿ ਚੱਲੇ।
ਕਿੱਥੇ ਉਹ ਐਵੇਂ ਨਹੀਂ ਉਹ
ਠੀਕ ਹੈ ਜੀ।
ਉਹ ਛੁੱਟੀ ਕਰ। ਫਿਲਹਾਲ ਮੈਂ ਤੁਹਾਨੂੰ ਦੋ ਐਵੋਕਾਡੋ ਦਾ ਸ਼ੇਕ ਬਣਾ ਕੇ
ਇਹਦੀ ਛਿੱਲੜ ਵੀ ਲਾਉਣੀ ਆ ਉਤੋਂ।
ਪ੍ਰੋ ਛਿੱਲੜ ਲਾਉਣ ਦੀ ਲੋੜ ਨਹੀਂ ਇਹਨਾਂ ਨੂੰ ਐਂ ਇਹ ਥੋੜੇ ਜਿਹੇ ਨਾ ਨੇ ਨਾ ਕਮੀਨੇ ਆ ਭਾਈ ਨੇ ਨਾ ਕੱਚਾ ਦਿੱਤਾ।
ਕੱਚਾ ਦੇਤਾ।
ਉਹ ਦੁਕਾਨਦਾਰ ਦਾ ਤਾਂ ਯਾਰ ਵਿਕਣਾ ਚਾਹੀਦਾ, ਦੁਕਾਨਦਾਰ ਨੂੰ ਤਾਂ ਚੱਲ ਵਿਕਣ ਨਾਲ ਹੁੰਦਾ ਯਾਰ।
ਥੋੜਾ ਕੱਚਾ।
ਅਗਲੇ ਦੀ ਚੀਜ਼ ਕੱਚੀ ਪੱਕੀ ਤੁਸੀਂ ਮੋਟੇ ਦਿਮਾਗ ਦੇ ਉਦੋਂ ਚੈੱਕ ਕਰੋ।
ਮੈਂ ਕੀਤੀ ਸੀਗੀ ਪਰ ਮੈਂ ਕਿਹਾ ਇਹ ਤਾਂ ਸ਼ੇਕ ਬਣਾਉਣਾ ਸ਼ੇਕ ਲਈ ਕੋਈ ਮਾੜਾ ਨਹੀਂ।
ਥੋੜਾ ਜਿਹਾ ਹਾਰਡ ਹੀ ਚਾਹੀਦਾ ਉਹਦੇ ਲਈ।
ਹੂੰ।
ਬਾਹਲਾ ਪੋਲਾ ਹੁੰਦਾ ਫਿਰ ਇਹਦਾ ਸ਼ੇਕ ਸਹੀ ਨਹੀਂ ਬਣਨਾ।
ਗੁਰਸ਼ਨ ਤੂੰ ਕੱਢ ਲੇਗਾ ਮੈਂ ਕੱਢਾਂ।
ਕੱਢ ਦੇਣਾ
ਮੈਂ ਓਨਾ ਚਿਰ ਬਾਕੀ ਦਾ ਜਿਹੜਾ ਸਮਾਨ ਇਹਦੇ ਲਈ ਚਾਹੀਦਾ ਉਹ ਬਣਾਉਂਦੀ
ਵਾਹ ਜੀ ਵਾਹ। ਗੱਗੂ ਜੀ ਹਣੀ ਜ਼ੋਰ ਲਾਉਂਦੇ ਹੋਏ ਕੱਢ ਦੇਗਾ ਗਿਟਕ ਜੀ। ਇਹ ਗਿਟਕ ਦਾ ਕੀ ਬਣਦਾ ਹੋਊਗਾ ਯਾਰ?
ਫਿਰ ਕਿਹੜਾ ਕੁਛ ਨਹੀਂ
ਇਹ ਵੀ ਕੁਛ ਨਾ ਕਹੇ ਵਰਤੋਂ ਚ ਆਉਂਦੀ ਹੋਊਗੀ ਗੱਗੂ।
ਗੁੜਕ ਦਾ ਬੀਜ। ਹਾਂ, ਉਹ ਦੱਸਾਂ ਜਿਹੜੇ ਤੈਨੂੰ ਪਤਾ ਆਪਣੇ ਤੇਰੇ ਵਰਗੇ ਬੰਦੇ ਉਹਨਾਂ ਨੇ ਕੱਢ ਹੀ ਲੈਣੀ ਕੋਈ ਖੋਜ ਇਹਦੇ ਤੇ ਤਾਂ।
ਚੈੱਕ। ਉਹ ਐ ਨਹੀਂ ਕੋਈ ਚੱਕਰ ਹੈ ਕੱਖ ਲੈ। ਕਿੱਧਰ ਨੂੰ ਕੱਢੀ ਕੁੱਢੀ ਜਾਂਦਾ ਡਾਈ ਡੂਈ ਜਾਂਦਾ ਉਹਨੂੰ।
ਇਹ ਕੀ ਆ?
ਅੱਛਾ, ਕਾਜੂ ਪਾਏ ਜਾ ਰਹੇ ਆ ਬਈ।
ਫਿਰ ਸ਼ੇਕ
ਇਹਨੇ ਬੜੇ ਦਿਨਾਂ ਦਾ ਲੁਕੋ ਕੇ ਰੱਖੇ ਮੇਰੇ ਤੋਂ, ਹੁਣ ਕੱਢ ਕੇ ਲੈ ਆਈ ਨਾ, ਫਸ ਗਈ ਨਾ।
ਕਾਜੂ ਥੋੜਾ ਜਿਹਾ ਆਲੂ ਭੁਜੀਆ ਵੀ ਪਾ ਲਈਏ ਵਿੱਚ।
ਉਹ ਜਾ ਗਾ, ਤੂੰ ਢਿੱਡ ਦਾ ਹੀ ਸੋਚਦਾ ਰਹਿਣਾ ਭਰਾਵਾ, ਉਹ ਗੰਦੀਆਂ ਜਿਹੀਆਂ ਚੀਜ਼ਾਂ ਨਾ ਖਾਇਆ ਕਰ।
ਨਹੀਂ ਸ਼ੇਕ ਆਲੂ ਭੁਜੀਆ ਨਾਲ ਕੀ ਬਣੂਗਾ? ਇਹਦੇ ਨਾਲ ਪਤਾ ਕਿ ਹੁਣ ਆਪਾਂ ਕਿਹੜਾ ਮਿੱਠਾ ਪਾਉਣਾ ਇਹਦੇ 'ਚ?
ਹਾਂ, ਅੱਛਾ ਨੈਚੁਰਲ ਸ਼ੂਗਰ ਹੀ ਰੱਖਣੀ ਜਿੰਨੀ ਰੱਖਣੀ ਆਪਾਂ।
ਇਹ ਜ਼ਰੂਰੀ ਚੀਜ਼ ਹੈ
ਜ਼ਰੂਰੀ ਨਹੀਂ ਆਪਸ਼ਨਲ ਆ। ਪਰ ਹੁਣ ਜੇ ਤਾਂ ਅਸੀਂ ਪੀਣਾ ਹੋਵੇ ਅਸੀਂ ਤਾਂ ਇਹਦੇ ਤੋਂ ਬਿਨਾਂ ਵੀ ਪੀ ਲੈਂਦੇ ਆ। ਪਰ ਇਹ ਤੁਸੀਂ ਵੀ ਪੀਣਾ ਮੰਮੀ ਨੇ ਨਹੀਂ ਪੀਤਾ ਜਾਣਾ। ਨਾ
ਯਾਰ ਤੁਸੀਂ ਹਰ ਇੱਕ ਚੀਜ਼ ਦੀ ਨਾ ਮੋਟੀ ਜਿਹੀ ਗੱਲ ਸਟੱਡੀ ਕਰ ਸਕਦੇ ਗੂਗਲ ਕਰੋ ਯਾਰ ਮਿੰਟ 'ਚ ਨੌਲੇਜ ਮਿਲ ਜਾਂਦੀ ਕਿਹੜੀ ਚੀਜ਼।
ਵੇਖਿਆ ਕਿਉਂ ਐਵੇਂ ਬਾਹਰ ਰੌਲਾ ਪਾਈ ਜਾਂਦੀ ਉਹਦਾ ਦਿਲ ਘਟੀ ਜਾਂਦਾ ਨਾ ਕਹਿੰਦੀ ਨਹੀਂ ਬਦਾਮ ਵੀ ਵਰਤ ਲਏ ਕਾਜੂ ਵੀ ਵਰਤ ਲਏ।
ਉਹ ਵੇ
ਕਹਿੰਦੀਆਂ ਨਹੀਂ ਲੈ ਮੇਰੇ ਲਈ ਤਾਂ ਮੇਰੇ ਤਾਂ ਛੁਹਾਰੇ ਵੀ ਵਰਤ ਲਏ ਇਹਨਾਂ ਨੇ। ਰੋਈ ਜਾਂਦੀ ਹੋਣੀ ਉਹ ਬਾਹਰ। ਹਾਂ ਆ ਗਈ ਕੁੜੀ ਕਹਿੰਦੀ ਸਲਿਮ ਡਰਿਮ
ਓ ਮਾਈ ਗॉड ਸਲਿਮ ਇਹ ਸਭ ਤੋਂ ਜ਼ਿਆਦਾ ਪਤਲੀ ਹੋਈ। ਅੱਜ ਮੈਂ ਤੁਹਾਨੂੰ ਮੇਨ ਗੱਲ ਦੱਸਾਂ ਅੱਜ ਇਹ ਦੋਵੇਂ ਭੈਣਾਂ ਪੋਚੇ ਤੋਂ ਲੜੀਆਂ।
ਹਾਂ।
ਅੱਜ ਆਪਣੇ ਕੰਮ ਵਾਲੀ ਨਹੀਂ ਨਹਾਈ ਤੇ ਉਹ ਕਹਿੰਦੀ ਪੋਚਾ ਮੈਂ ਲਾਉਣਾ ਤੇ ਉਹ ਕਹਿੰਦੀ ਪੋਚਾ ਮੈਂ ਲਾਉਣਾ ਮੇਰੀ ਸੁਰਤ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ।
ਹਾਂ ਹਾਂ ਨਹੀਂ ਨਹੀਂ
ਤੇ ਇਹਨੇ ਚਲਾਕੀ ਨਾਲ ਪੋਚਾ ਅਮਨ ਲਾ ਗਈ।
ਸਹੀ ਗੱਲ।
ਕੈ ਕੈਲਰੀਆਂ ਬਰਨ ਕਰਨੀਆਂ
ਅਮਨ ਦਾਲ ਆ ਗਈ।
ਬਾਕੀ ਆਪਾਂ ਉਹਨਾਂ ਚਿਰ ਅਮਨ ਨਹੀਂ ਆ ਆਹ ਪ੍ਰੋਸੈਸ ਸੇਮ ਹੀ ਹੋਊਗਾ ਇਹ ਇਹਦੇ ਚ ਬੈਲਟ ਚ ਮੈਲਟ ਕਰਦੀ ਆਪਾਂ ਉਹਨਾਂ ਚਿਰ ਅਮਨ ਗੁਰਦੀਪ ਤਾਂ ਵਿਚਾਰ ਲੈ ਕੇ ਆਉਂਦੇ ਆ। ਇਹ ਤਾਂ ਇੱਥੇ ਐਂ ਕਹਿੰਦੇ ਵੀ ਜਿੱਦਾਂ ਆਫਿਸ ਹੁੰਦਾ ਘਰ ਦਾ ਇਹ।
ਆਹੋ।
ਮੇਰੇ ਆਫਿਸ ਆ ਪਰਾਂ ਵਰਕਰ ਕੰਮ ਕਰਦੇ ਜਿੱਦਾਂ ਅਸੀਂ ਵਰਕਰ ਹਾਂਜੀ ਫਰਮਾਓ।
ਤੁਹਾਨੂੰ ਕਹੀ ਜੂਸ ਜਿਹਾ ਲਿਆ ਦਿਓ ਸਾਨੂੰ ਪਿਆ ਦਿਓ।
ਲੈ।
ਮੈਂ ਸੁਣਿਆ ਅੱਜ ਤੂੰ ਪੋਚੇ ਤੋਂ ਕਾਫੀ ਲੜਾਈ ਪਾਈ ਹਰਮਨ ਨੂੰ ਵੀ ਨੀ ਤੂੰ ਪੋਚਾ ਲਾਉਣ ਦਿੱਤਾ ਤੇ ਨਾ ਅਮਨ ਨੂੰ
ਹਰਮਨ ਵਿਚਾਰੀ ਨੇ ਚੁੱਕ ਕੇ ਡਰਦੀ ਨੇ ਬਾਲਟੀ ਬਿਨਾਂ ਬਾਹਰ ਰੱਖ ਦਿੱਤੀ ਮੁੜ ਕੇ।
ਮੈਂ ਕਿਹਾ ਸੀ ਜਦੋਂ ਬੋਕਰ ਨਹੀਂ ਗਈ ਜਦੋਂ ਇੰਨਾ ਹਨੇਰੀ ਨੇ ਗੰਦ ਪਾਤਾ ਹੈ ਸਾਰਾ ਕੂੜਾ ਮੈਂ 4 ਵਜੇ ਉੱਠ ਕੇ ਮੈਂ ਸਾਰਾ ਖੂਨ ਦਿਆ ਤੇ ਜਦੋਂ ਮੈਂ ਚੱਕ ਚੁੱਕ ਲਿਆ ਫਿਰ ਮੇਰੇ ਤੋਂ ਪੋਚਾ ਨਹੀਂ ਲੱਗਦਾ।
ਨਹੀਂ ਨਹੀਂ, ਮਸਲਾ ਕੈਲਰੀਆਂ ਬਰਨ ਦਾ।
ਉਹ ਕਿਸੇ ਨੇ ਇਨਸਾਨ ਨਹੀਂ ਕੀਤਾ ਮੇਰੀ ਗੱਲ ਸੁਣ ਇਹ ਤੜਕੇ 4 ਵਜੇ ਇਹਨੇ ਮੈਨੂੰ ਨਾਲ ਹੀ ਉਠਾਇਆ ਬਰਾਬਰ।
ਸੀ
ਜੇ ਤੇਰੇ ਤੋਂ ਨਹੀਂ ਹੁਣ ਜਾਂਦਾ ਤੂੰ ਮੈਨੂੰ ਕਹੇ ਵੀ ਤੂੰ ਭਾ ਝਾੜੂ ਲਾ ਮੈਨੂੰ ਪਤਾ ਕੀ ਕਹਿੰਦੀ ਕਹਿੰਦੀ ਐ ਤੂੰ ਚਾਹ ਬਣਾ ਲਾ ਤੇ ਆਟਾ ਗੁੰਨ ਲਾ ਮੈਂ ਬੌਕਰ ਮਾਰਦੀ ਆ ਫਿਰ ਤੂੰ ਨਾ
ਤੇ ਫਿਰ ਸਾਰੇ
ਕਾਰਨ ਕੀ ਸੀ
ਮਾਰਦੀ
ਤੈਨੂੰ ਮੈਂ ਕਿਹਾ ਹੀ ਨਹੀਂ ਕੁਛ
ਕਾਰਨ ਨਹੀਂ ਤੈਨੂੰ ਪਤਾ ਕੈਲਰੀਆਂ ਬਰਨ।
ਹੈ?
ਤੈਨੂੰ ਪਤਾ ਲੱਗ ਚੁੱਕਾ ਕਿਹੜੀ ਐਕਸਰਸਾਈਜ਼ ਕਿੱਦਾਂ
ਹਾਂ ਪਤਾ ਹੀ ਸੀ ਕੈਲਰੀਆਂ ਇਹਨੂੰ ਪਤਾ ਸੀ ਕਿਹੜੀਆਂ ਕਿਹੜੀਆਂ ਚੀਜ਼ਾਂ ਨਾਲ ਕੈਲਰੀਆਂ ਬਰਨ ਹੋਣੀਆਂ।
ਆਵੇ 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 ਆਵੇ।
ਇਹ ਜਿਉਂ ਲੱਗੀ ਝਾੜੂ ਮਾਰਨ ਜਾ ਤੂੰ ਨਾ ਮਾਰਦੀ ਫਿਰ ਹਨਾ ਵੀ। ਇਹ ਚ ਕਿਹੜੀ ਗੱਲ ਆ?
ਬਾਕੀ ਤੁਹਾਨੂੰ ਮੈਂ ਵਿਹੜਾ ਵਿਖਾ ਦਿੰਦਾ ਸਾਡਾ ਭਾਈ ਕਿੱਡਾ ਜੇ ਜੇ ਝਾੜੂ ਮਾਰਨਾ ਹੋਵੇ ਇੱਥੋਂ ਲੈ ਕੇ ਤੇ ਉਹ ਸ਼ੈੱਡ ਤੱਕ ਜਾਂਦਾ ਪਰੇ ਤੱਕ।
ਹਰਮਨ ਨੇ ਵੀ ਕੀਤਾ ਐ ਤਾਂ ਉੱਠ ਕੇ ਉਹਨੇ ਵੀ ਤੇਨੇ ਕੱਪੜੇ ਉਹ ਵੇਖ ਉਹ ਜਿਹੜੇ ਦੋ ਸਟੈਂਡ ਕੱਪੜਿਆਂ ਦੇ ਉਹਨੇ ਹੀ ਧੋਤੇ।
ਕੀ ਕੀਤਾ ਤੂੰ? ਵਾਹ ਜੀ ਵਾਹ। ਹੋਰ?
ਹਾਂ
ਰਸੋਈ ਦਾ ਸਾਰਾ ਕੀ ਕਰਨ ਵਾਲਾ ਹੁੰਦਾ?
ਹੋਰ ਉਹਨੇ ਦੁੱਧ ਅੱਧ ਰੜਕ ਕੇ ਘਿਓ ਕੱਢਿਆ। ਗੁੱਗੂ ਨੂੰ ਦੋ ਵਾਰਾਂ ਕੌਫੀ ਬਣਾ ਕੇ ਦਿੱਤੀ ਚਾਹ ਬਣਾ ਕੇ ਦਿੱਤੀ। ਉਹ ਬੰਦਿਆਂ ਨੂੰ ਸਾਰੇ ਜਵਾਕਾਂ ਦੇ ਪਰੌਂਠੇ ਉਹਨੇ ਪਕਾ ਕੇ ਦਿੱਤੇ ਨਾਲ ਗੁੱਗੂ ਨੇ ਕਿਹਾ ਮੈਨੂੰ ਵੀ ਪਕਾ ਕੇ ਦੇ।
ਜਵਾਕਾਂ ਨੂੰ ਤਿਆਰ ਕਰਕੇ ਭੇਜਿਆ
ਉਹ ਉਹਨੇ ਪਕਾ ਕੇ ਦਿੱਤੇ ਦੂਜਿਆਂ ਬੰਦਿਆਂ ਦੀਆਂ ਰੋਟੀਆਂ ਅਸੀਂ ਬਾਹਰ ਲਾਈਆਂ।
ਅੱਛਾ। ਪਰ ਇਹ ਬੁੱਗੇ ਚ ਕੈਲਰੀਆਂ ਨਹੀਂ ਬਰਨ ਹੁੰਦੀਆਂ ਹੁੰਦੀਆਂ
ਮਨਦੀਪ ਨੇ ਹੋ ਜਾ
ਹੁੰਦੀਆਂ ਉਹਦੇ 'ਚ ਵੀ ਕੈਲਰੀਆਂ ਬਰਨ ਹੁੰਦੀਆਂ ਵਾ। ਜਦੋਂ ਖਲੋ ਕੇ ਤੁਰੇ ਤੁਰ ਫਿਰ ਕੇ ਕੰਮ ਕਰਨਾ ਤਾਂ ਉਦੋਂ ਆਟੋਮੈਟਿਕ ਹੀ ਹੁੰਦੀਆਂ ਵਾ।
ਲੈ।
ਕਿੰਨੀਆਂ ਹੋਈਆਂ ਬਈ ਹਰਮਨ ਤੇਰੀਆਂ?
ਨਾ ਕਿਉਂ?
ਹੋਈਆਂ ਤਾਂ ਹੋਣਗੀਆਂ ਕੁਛ ਨਾ ਲੈ ਵੇਲਾ ਤੇ ਉਹਦੀਆਂ 500 ਹੋਈਆਂ ਜਿਹਨੇ ਪੋਚਾ ਤੇ ਮੇਰੀਆਂ ਹਾਂ, ਉਹ ਵੀ 500 ਖਰੇ ਕਿੰਨੀਆਂ।
ਅੰਦਾਜ਼ਾ ਜਿੰਨੇ ਪੋਚਾ ਲਾਇਆ ਤੇ 500 ਹੀ ਹੋਈਆਂ। 500 ਹੀ ਹੋਈਆਂ ਨਹੀਂ ਵਿਖਾਈ। ਕਿੱਥੇ ਕੈਲਰੀਆਂ ਕਿਹੜੀਆਂ ਇਹਨਾਂ ਚ?
ਆ ਰੈੱਡ ਵਾਲੀਆਂ।
858 ਹੈ।
ਹੈਂ
858 ਹੈ।
ਤੇ ਮੇਰੀਆਂ 1628 ਆ।
ਤੇ ਮੇਰੇ ਢਿੱਡ 'ਚ ਕੁਛ ਹੈ ਵੀ ਨਹੀਂ ਮੈਂ ਵਜਨ ਮੇਰਾ ਵਜਨ ਤੋਲ ਕੇ ਆਈ ਪਤਾ ਕਿੰਨਾ ਮੇਰਾ?
ਵਿਖਾ
ਆਪਣੇ ਇੱਥੇ ਬਦਾਮ ਪਏ ਸੀ ਉਹ
ਕਿਉਂ?
ਨਾਸੀ ਹੋਊਗਾ ਹੋਰ ਕਿੰਨਾ ਹੋਊਗਾ।
ਤੇ ਵੀਰੇ ਉਹ ਕਹਿੰਦੇ ਵੀ ਸਮਾਨ ਚੋਰੀ ਹੋ ਗਿਆ ਥੋੜਾ ਜਿਹਾ।
ਚੋਰੀ ਨਹੀਂ ਹੋ ਗਿਆ ਮੈਨੂੰ ਲੱਭ ਲੈਣਾ
ਘਟ ਗਿਆ ਵਾ।
ਇਹ ਜਿਹੜਾ ਆਪਾਂ ਨਵਾਂ ਕਿਚਨ ਬਣਾਉਣਾ ਨਾ ਆਹ ਜਿਵੇਂ ਆਹ ਭਾਂਡੇ ਭੁੰਡੇ ਸਭ ਖਾਨੇ ਨੇ ਇੱਕ ਪਾਸੇ ਕਰ ਦੇਣੇ ਉਹਨੂੰ ਲੌਕ ਹੀ ਕਰ ਦੇਣਾ।
ਮੈਂ ਤਾਂ ਏਦਾਂ ਹੀ ਬਣਾਵਾਂਗੀ।
ਕਿਵੇਂ ਕਿਵੇਂ? ਮਨਦੀਪ ਕੀ ਕਹਿੰਦੇ?
ਬਲਕਰਨ ਤੁਹਾਨੂੰ ਪਤਾ ਇਹ ਸਪੈਸ਼ਲ ਮੈਂ ਤੁਹਾਡੇ ਲਈ ਲੈ ਕੇ ਆਈ ਸੀ ਕਿ ਤੁਹਾਨੂੰ ਜਿਵੇਂ ਤੁਸੀਂ ਬਾਹਰ ਚਲੇ ਜਾਂਦੇ ਹੋ ਨਾ ਖਾਣਾ ਨਹੀਂ ਖਾ ਕੇ ਜਾਂਦੇ ਤੇ ਤੁਹਾਨੂੰ ਤਾਂ ਕੋਈ ਲੋੜ ਨਹੀਂ ਬਾਹਰ ਦਾ ਖਾਣਾ ਖਾਣ ਨੂੰ ਬੈਟਰ ਤੁਸੀਂ ਦੁੱਧ ਦੇ ਜੇ ਡਰਿੰਕ ਪੀ ਕੇ ਜਾਓ ਮਤਲਬ ਸ਼ੇਕ ਨਹੀਂ ਬਲਕਰਨ ਗੁੱਗੂ ਪਰ ਭੁੱਖ ਨਹੀਂ ਲੱਗਦੀ ਨਾ ਬਾਹਰ ਦੋ ਵਾਰ ਖਾ
ਉਹ ਬੈਠੀ ਭੁੱਖ ਸਾਡੇ ਲਈ ਬਣਾਇਆ ਤੇ ਭਰਾਵਾਂ ਲਈ ਬਾਹਰ ਕੁਛ ਵੀ ਨਹੀਂ ਖਾਂਦੇ ਇਹ ਤੋਂ ਬਿਨਾਂ ਕੱਲਾ ਇਹ ਖਾਂਦਾ ਹੈ ਭੁੱਖ ਵੈਸੇ ਨਹੀਂ ਲੱਗਦੀ ਹੁਣ ਜਦੋਂ ਦੀ ਡਾਈਟ ਜੀ ਕੀਤੀ।
ਦਿਓ ਬਈ ਦਿਓ ਇਹ ਤਾਂ ਜ਼ਰੂਰੀ ਚੀਜ਼ ਆ।
ਬਦਾਮ ਤਾਂ ਪੁੱਛ ਲਓ ਨਾ ਦੁੱਧ ਗਰਮ ਗਿਆ ਕਿੱਧਰ ਚਲਾ ਗਿਆ ਸਮਾਨ ਸਾਰਾ ਹੀ ਇੱਥੇ ਰੱਖਿਆ
ਮਨਦੀਪ ਬਣਾ ਕੇ ਤੂੰ ਦੇਣਾ ਸੀ ਤੇ ਸਾਰਾ ਕੁਝ ਤੂੰ ਹੀ ਲੱਭਣਾ।
ਬਦਾਮ ਬਾਬਾ ਨਵੇਂ ਲਿਆ ਦੇ ਮੰਡੀ ਨੂੰ ਚਾਰ ਲਫਾਫੇ
ਹਾਂ ਮੈਂ ਨਵੇਂ ਬਦਾਮ ਲਿਆਂਦੇ ਕਿੱਥੇ ਚਲਾ ਗਿਆ
ਬਦਾਮ ਗਵਾ ਤੇ ਖਾ ਕੇ ਬਦਾਮ।
ਮਗਜ ਵਾਲਾ। ਬਹੁਤ
ਮਗਜ ਨਾ ਪਾਈਂ ਉਹ ਦੰਦਾਂ ਚੜਨਗੇ। ਆ ਕਿਉਂ?
ਫਿਰ ਉਹ ਡੱਬੇ ਉਹਦੇ ਦੁੱਧ ਵੀ ਪਿਆ
ਇੱਥੋਂ ਪਤਾ ਲੱਗਦਾ ਅਗਲੀ ਡੇਲੀ ਰਸੋਈ 'ਚ ਕੰਮ ਕਰਦੀ ਆ। ਮਿੰਟ 'ਚ ਆਈ ਲੱਭਣ ਲੱਗ ਪਈ ਚੀਜ਼ਾਂ।
ਉਹਦੇ ਚ ਉੱਥੇ ਪਏ ਨੇ ਦੀਦੀ
ਠੀਕ ਆ ਕਿ ਨਹੀਂ?
ਹੂੰ।
ਜਿਹੜੇ ਬੰਦੇ ਜਿੱਥੋਂ ਦੇ ਬਈ ਡਿਪਾਰਟਮੈਂਟ ਦੇ ਮਾਲਕ ਹੋਣ ਉਹ ਉੱਥੋਂ ਦੀ ਬਈ ਉੱਥੋਂ ਦੀ ਹਰੇਕ ਚੀਜ਼ ਪਤਾ ਹੀ ਹੁੰਦੀ ਉਹਨਾਂ ਨੂੰ। ਮਿੰਟੋ ਮਿੰਟ ਹੀ ਲੱਭ ਲੈਂਦੇ ਆ। ਕਿਉਂ?
ਆ ਵੇ
ਆ ਆ ਗਈ ਉਹ। ਆ ਚੈੱਕ ਬਦਾਮ ਲੱਭ ਲਏ ਅਗਲੀ ਨੇ ਮਿੰਟੋ ਮਿੰਟ।
ਪਰ ਇਹ ਉਦੋਂ ਸਾਡੀ ਥੋੜੀ ਮਿਸਟੇਕ ਲੈਣ ਦੀ ਅਸੀਂ ਰੋਸਟਡ ਲੈ ਜਾਂਦੇ ਇਹ ਮੈਨੂੰ ਕਹਿੰਦੀ ਤੇਲ ਵਾਲੇ ਲੈਣੇ ਤੇ ਮੋਟੇ ਦਿਮਾਗ ਦੀ ਨੇ ਵੱਡੀ ਪੜ੍ਹੀ ਲਿਖੀ ਨੇ ਆਪ ਹੀ ਚੱਕ ਲਏ ਰੋਸਟਡ
ਰੋਸਟਡ ਰੋਸਟਡ
ਇੰਨਾ ਕੁ ਸਮਾਨ ਚੀਰਿਆ
ਹਾਂ ਬਸ ਇੰਨਾ ਕੀ ਬਾਕੀ ਇਹ ਚ ਦੁੱਧ ਹੀ ਪੈਣਾ ਸਾਰਾ।
ਇਹ ਸਾਡੇ ਲਈ ਬਣੇ ਆ।
ਜ਼ਰੂਰ ਜਾਣਾ।
ਦੁੱਧ ਹਰਮਨ ਦੇ ਦੇ ਮੈਂ ਕਿਹੜਾ ਵਰਤਾ ਠੰਡਾ ਦੁੱਧ ਦੇ
ਮੈਂ ਤਾਂ ਆਪਦਾ ਖਾਵਾਂ ਪੇਟ ਦਾ।
ਥੋੜੀ ਜਿਹੀ ਬਰਫ਼ ਵੀ ਦੇ ਦੀ।
ਦੇਖਿਆ?
ਬਈ ਮੰਨੀ ਰੌਲਾ ਪਿਆ ਨਾ ਮੈਨੂੰ ਤਾਂ ਆਪ ਚਾਹੀਦਾ।
ਫਿਰ
ਨਹੀਂ ਤੈਨੂੰ ਚਾਹੀਦਾ ਵੱਡੀ ਨੂੰ। ਤੂੰ ਕੀ ਕਮਾਂਦਰਾ ਕੀਤਾ ਈ?
ਅਸੀਂ ਤੇ ਵੇਖੀ ਹੋਰ ਕੁਝ ਨਹੀਂ ਪੇਟ ਸਫੇ ਦੇ ਵਾਲੇ ਵੇ ਪੇਟ ਸਫਾ ਹਰ ਰੋਜ਼ ਦਫਾ
ਤੁਸੀਂ ਬਾਅਦ ਚੋਂ ਬਣਾ ਲਿਓ ਆਹ ਕੀ ਹੋਈ ਫਿਰ ਤੇ? ਇਹ ਇਹਦੇ ਨਾਲੋਂ ਬੈਸਟ ਪਤਾ ਕੀ ਆ? ਉਹਦੀਆਂ ਚ- ਚਾਰ ਪਰੁੰਬਲਾਂ ਮਾਰਨਿੰਗ ਅਮਰੂਦ ਦੇ ਪੱਤੇ ਦੀਆਂ।
ਭਰਾਵਾ ਇਹਨੂੰ ਇਸਬਗੋਲ ਦਾ ਸਿਰਕਾ ਵੀ ਰਾਤ ਪਿਆ ਆ।
ਵੇਖੋ ਕੀ ਕੁਝ ਖਾਂਦੀ ਰਹਿੰਦੀ ਹੈ ਇਹ।
ਦੁੱਧ
ਓ ਏ ਹੁਣ ਲੱਗਦਾ ਕੁਝ ਅੱਛੀ ਚੀਜ਼ ਬਣ ਰਹੀ ਹੈ।
ਬਸ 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 ਜ਼ਿਆਦਾ ਇੰਨਾ ਕਿੰਨਾ ਪੀਣਾ
ਅਸੀਂ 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 ਕਿਤੇ ਜਾਣਾ ਕਿੱਧਰ ਜਾਣਾ?
ਅਸੀਂ ਨਹੀਂ ਪੀਣਾ
ਤੂੰ ਆਦੀ ਕੌਫੀ ਪੀ ਜਿਹੜੀ ਬਣਵਾਈ ਇੱਥੇ ਕੱਪ ਭਰਿਆ ਸੀ।
ਐ ਨਾ ਖਾਈ
ਸਿਹਤ ਲਈ ਪੀਣਾ ਨਾ ਪਰ ਫਿਰ ਇਹਦੇ ਸ਼ੂਗਰ ਐਡ ਨਾ ਜਮਾਂ ਵੀ ਕਰੇ। ਜਿਹੜੇ ਕੁਦਰਤੀ ਸ਼ੂਗਰ ਆ ਨਾ ਉਹਦਾ ਹੀ ਫਾਇਦਾ ਹੁੰਦਾ ਹੈ। ਬਣਾ ਦੇ ਮੰਨੀ ਮੰਨੀ ਬਸ ਕਰਿਆ ਕਰ ਹਰ ਚੀਜ਼ ਉਹ ਉਹਨੂੰ ਉੱਧਰ ਲੱਗ ਗਿਆ। ਇਹ ਤਾਂ ਮੈਨੂੰ ਵਾਧੂ ਬਣਾਉਣਾ ਆਉਂਦਾ ਹੁਣ 6 ਮੈਂ 9 ਮਹੀਨੇ ਹੋ ਗਏ ਨਾ ਇਹ ਚੀਜ਼ਾਂ ਬਣਾਉਂਦਾ ਮੈਂ। ਚਾਹ ਸੁੱਟ
ਹਾਏ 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 ਹਾਏ। ਓ ਗਰ ਗਰ ਹੋ ਲਾਪੀ।
ਆਵੇ ਕਲਰ ਚੇਂਜ ਹੋਣਾ ਇਹਦਾ।
ਮਾਮਾ ਦੀ ਫੋਟੋ ਵੀ ਐਂ ਖਿੱਚਣਾ ਮੁੰਡੇ ਚੱਲਦੇ ਤੇ ਮੰਡੀ ਦੇ ਮੇਰੀ
ਇਹ ਮੁਸ਼ਕ ਜਾਣ ਲੱਗ ਪਿਆ ਗੰਦਾ ਗੰਦਾ ਜਿਹਾ ਤੁਹਾਡੀ ਮਿਸਕੀ ਜੋ।
ਕੋਈ ਗੰਦਾ ਮੁਸ਼ਕ ਨਹੀਂ ਆ ਰਿਹਾ ਐਵੇਂ ਹੁੰਦਾ।
ਹਾਂ ਆਹ ਕਲਰ ਚੇਂਜ ਕਰ ਲਈਏ ਲਿਆ ਬਰਫ ਪਾ ਦੇ ਚਾਰ ਪੰਜ
ਬਰਫ ਬਰਫ ਪਾ ਲਾ ਥੋੜੀ ਪਾਈ ਜ਼ਿਆਦਾ ਨਾ
ਇੱਕ
ਨਹੀਂ ਮਗਰੋਂ ਪਾਇਆ ਮਗਰੋਂ ਇਹਨੇ ਪਟਕ ਪਟਕ ਕਰਨ ਲੱਗ ਜਾਣਾ।
ਨਹੀਂ ਪਾ ਦੇ ਪਾ ਦੇ ਕੁਛ ਵੀ ਨਹੀਂ ਹੁੰਦਾ
ਹੂੰ।
ਬਾਹਰ ਨਿਕਲੂਗਾ।
ਬਸ ਬਹੁਤ ਇੰਨੀ ਬਰਫ ਇੱਕ ਦੋ ਪਾ ਦੇ ਬਸ ਬਸ
ਥੋੜਾ ਜਿਹਾ ਐਵੋਕਾਡੋ ਘੱਟ ਰਹਿ ਗਿਆ ਮੈਨੂੰ ਲੱਗਦਾ ਐਵੋਕਾਡੋ ਹੋਰ ਪਾ
ਲਿਆ ਇੱਕ ਹੋਰ ਫਿਰ।
ਗੱਗੂ ਅੱਜ ਜਿੰਨਾ ਚਿਰ ਮਿਸਕੀ ਸਾੜਦਾ ਨਹੀਂ ਓਨਾ ਚਿਰ ਨਹੀਂ ਹਟਦਾ।
ਮੈਂ ਵਾਧੂ ਸਾੜੀਆਂ ਉਹ ਮੈਂ ਆਪਦੇ ਲਈ ਲਿਆਂਦੀ ਹੋਈ ਆ ਉਹ ਵਾਲੀ।
ਆਹ ਨਿੱਕੀ ਜੀ
ਹਾਂ
ਬਸ ਕਰ ਬਸ ਕਰ।
ਇਹ ਅੱਜ ਦਾ ਮਨਦੀਪ ਇਹਦਾ ਇੱਥੋਂ ਨਿਕਲ ਕੇ ਹਟੇਗਾ ਮਿਸਕੀ ਦਾ।
ਪਰ ਇਹਦੇ ਨਾਲ ਪਾਵਰ ਜ਼ਿਆਦੀ ਵੱਡੀ ਜੀ ਆ ਬਹੁਤ ਪਾਵਰ ਉਹਦੀ
ਇਹ ਨਾ ਗੱਗੂ ਕਦੇ ਹੱਥ ਤੇ ਵੀ ਐ ਨਹੀਂ ਚਲਾਈ ਦੀ ਹੁੰਦੀ ਇੱਕ ਇੱਕ ਸਟੈਪ ਛੱਡ ਕੇ ਚਲਾਈ ਦੀ ਹੁੰਦੀ। ਜਿਵੇਂ ਐ
ਉਧਰ ਨੂੰ ਪੁੱਠਾ ਗੇੜਾ ਪਾਉਂਦੀ ਆ।
ਤਾਂ ਹੀ ਪਾਉਂਦੇ ਆ ਪੁੱਠਾ ਗੇੜਾ ਇਹਨੂੰ। ਹੁਣ ਸਿੱਧੇ ਗੇੜੇ ਵਾਧੂ ਦੇ ਤੇ ਪੁੱਠੇ ਗੇੜੇ ਦਵਾ ਦਈਏ ਮਨਦੀਪ ਨਹੀਂ ਨਹੀਂ ਸੜਦੀ ਇਹ ਨਹੀਂ ਸੜਦੀ। ਐ ਕਿਵੇਂ ਸੜ ਜੂ। ਫਿਲਿਪਸ ਦੀ ਏ।
ਫਿਲਪ ਦੀ ਤਾਂ ਇਹਦਾ ਮਤਲਬ
ਸੜਨੀ ਨਹੀਂ। ਕਿਵੇਂ ਆ?
ਪੂਰਾ ਕਲਰ ਵੇਖ ਤੂੰ
ਇੱਕ ਸੈਕਿੰਡ।
ਗ੍ਰੀਨ ਕਲਰ ਹੋ ਚੁੱਕਾ ਰਾਈਟ ਨਾਲ ਮੰਡੀ ਰਹਿਣ ਦੇ ਪਾਉਣ ਨੂੰ।
ਵਾਓ ਨਾਈਸ ਬਸ ਗੱਗੂ ਤੂੰ ਆਪਣੇ ਕੱਚ ਦੇ ਗਲਾਸਾਂ 'ਚ ਭਰ ਤੇ ਆਪਾਂ ਪੀਏ। ਆਪਣੇ ਭਰ ਤੂੰ ਕੱਚ ਦੇ ਗਲਾਸ। How this possible
ਤੁਹਾਨੂੰ ਬਾਤ ਨਾ ਕਿਵੇਂ ਆਈ ਖਾਣ ਪੀਣ ਦੀ ਚੀਜ਼ ਦੀ
ਤੁਹਾਨੂੰ ਕਿਵੇਂ ਪਤਾ ਲੱਗ ਜਾਂਦਾ ਸਾਡੇ ਘਰੇ ਕੋਈ ਚੰਗੀ ਚੀਜ਼ ਬਣ ਰਹੀ ਆ?
ਨਾ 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 ਨਾ, ਨਾ ਜਾਣਦਾ ਹੀ ਆ ਆ ਖਾਣ ਪੀਣ ਦੀ ਚੀਜ਼ ਦਾ ਕਿਵੇਂ
ਨਹੀਂ ਕਿਵੇਂ? How this possible
ਤੇਰੇ ਪੱਗ ਨਾਲ ਦਾ ਆਵਾਕਾਡੋ ਆ ਆਵੋਕਾਡੋ ਸ਼ੇਕ ਤੁਸੀਂ ਕਿਹੜਾ
ਯੋ ਅੜ ਗਿਆ?
ਦੇਖੀ ਜਿਹੜਾ ਘਰੇ ਸ਼ੇਕ ਬਣਾਇਆ ਉਹਦਾ ਕਲਰ ਗ੍ਰੀਨ ਨਹੀਂ ਹੁੰਦਾ ਇੰਨਾ।
ਪਿਓਰ ਗ੍ਰੀਨ ਨਹੀਂ ਹੁੰਦਾ।
ਜਿਹੜਾ ਉਹ ਪਿਓਰ ਗ੍ਰੀਨ ਬਣਾ ਦਿੰਦੇ ਉਹ ਕਿਵੇਂ ਬਣਾ ਦਿੰਦੇ?
ਨਹੀਂ ਨਹੀਂ ਗ੍ਰੀਨ ਹੈ। ਉਹ ਆਪਾਂ ਘੱਟ ਪਾਇਆ ਨਾ ਦੁੱਧ ਦੀ ਮਾਤਰਾ ਵਾ।
ਫੜ ਇਹਨੂੰ ਵੀ ਪਾ ਦੇ ਗਰਕ ਹੁਣ ਆ ਦੇਗੇ ਵੀਰ ਜੀ। ਕੈਸਾ ਹੈ?
ਬਹੁਤ ਸਿਰਾ ਬਹੁਤ ਨਾਲ ਸੰਘਣਾ ਸੰਘਣਾ।
ਸਵਾਦ ਆ? ਉੱਤੇ ਲੇਵੇ ਨਾ ਕਹੀ ਜਾਈ।
ਮੈਂ ਕਦੇ ਦਿਲ ਰੱਖਣ ਨੂੰ ਨਹੀਂ ਕਹਿੰਦਾ ਕਿਸੇ ਲਾਚੀ ਵਾਲੀ ਇਹਦੇ ਲਾਚੀ
ਨਹੀਂ ਲਾਚੀ ਨਹੀਂ।
ਲਾਚੀ ਨਹੀਂ ਪਾਈ।
ਲਾਚੀ ਨਹੀਂ ਪਾਈ ਲਾਚੀ ਪਾਉਣੀ ਚਾਹੀਦੀ
ਲਾਚੀ ਨਾਲ ਦਾ ਬਾਹਲਾ ਸਵਾਦ ਆਉਂਦਾ।
ਹੂੰ ਹੁਣ ਦੂਜਾ ਤਾਂ ਵੀ ਕਰ ਉਹਨੂੰ ਵੀ ਦੇ ਮੋਟੇ ਨੂੰ।
ਪਿਆ।
ਉਹ ਵੇ ਭੁੱਖ ਪਾਈ ਹੋਈ ਤੇਰੇ ਕਿਵੇਂ? ਜੂਸ ਕਰਕੇ ਗਿਆ
ਨਾ। ਤੁਹਾਡੇ ਲਈ ਨਹੀਂ ਬਣਨ ਦਿਆ। ਤੁਸੀਂ ਬੇਸਬਰੀ ਨਾਲ ਡੀਕਣ ਦਈਆਂ। ਆਹੋ।
ਆ ਮੋਟੇ ਨੂੰ ਦੇ ਦੇ ਇਹਨਾਂ ਬਾਕੀ ਉਹਨਾਂ ਨੂੰ ਦੇ ਦੇ
ਵਾਓ।
ਉਹਨਾਂ ਲਈ ਭਰਾਵਾ ਉਹ ਡਰਿੰਕ ਬੰਨ ਦਈ ਉਹ ਨਹੀਂ ਵੇਖੀ ਤੂੰ। ਉਹ ਆਪਦੇ ਲਈ ਡਰਿੰਕ ਪਤਾ ਕਿਹੜੀ ਬਣਵਾਉਣ ਦਈਆਂ? ਇਹ ਗੁਰਕਿਰਤ ਨੂੰ ਦੇ ਦੀ ਆ ਵੇਖੀ ਆਪਦੇ ਲਈ ਡਰਿੰਕ ਨਾਰ ਸੰਤਰੇ। ਭਰਾਵਾ ਬੀਟਰੂਟ ਕਿੰਨਾ ਕੁਝ। ਪੀ ਕੇ ਸਵਾਦ ਨਹੀਂ? ਸਵਾਦ ਆ ਕਹਿੰਦੇ ਇਹਨੂੰ- ਇਹਨੂੰ ਇਹ ਪੀ ਲਈਏ ਨਾ ਸਵੇਰੇ ਸਵੇਰੇ। ਭੁੱਖ ਨਹੀਂ ਲੱਗਦੀ ਸਾਰੀ ਦਿਹਾੜੀ।
ਸਵਾਦ ਬਣਿਆ?
ਹਾਂ ਗੋਡਿਆ।
ਮੰਮੀ ਆ ਸਾਰੇ ਜਾਣੇ ਇੱਕ
ਸਵਾਦ ਆ ਵੈਸੇ ਮੰਨੀ।
ਕਿੰਨੀਆਂ
ਨੈਚੁਰਲ ਹੀ ਆ ਇਧਰ ਵੇਖੀ ਮੂੰਹ ਦੇ ਵਿੱਚੋਂ ਪਾਣੀ। ਹਾਏ ਲਾਲਾ।
ਹੂੰ ਠੀਕ।
ਕਿਵੇਂ ਆ ਸਾਰੀ ਦਿਹਾੜੀ ਪਿਆਸ ਤੇ
ਆ ਆਪਦੇ ਵਾਲਾ ਗਲਾਸ ਮੈਨੂੰ ਫੜਾ ਦੇ ਤੁਸੀਂ ਤਾਂ ਉੱਥੇ ਜਾ ਕੇ ਪੀ ਲੈਣਾ ਹੋਰ ਬਤੇਰਾ ਕੁਝ
ਤੁਹਾਨੂੰ ਤਾਂ ਸਾਰੀ ਦਿਹਾੜੀ ਪਿਆਸ ਨਹੀਂ ਲੱਗਣੀ।
ਨਹੀਂ ਇਹ ਨਹੀਂ।
ਮੇਰੇ ਵਾਲੇ ਚ ਕੀ ਜ਼ਿਆਦਾ ਖਾਸ ਆ ਆ ਫੜਾ ਪੀਲਾ
ਤੁਸੀਂ ਉੱਥੇ ਜਾ ਕੇ ਪੀਣਾ ਹੀ ਆ ਉੱਥੇ ਜਾ ਕੇ ਵਾਧੂ ਪੀਣਾ ਵਾ। ਕਿਤੇ ਸਭ ਵੇ ਦੇ ਖਲੋਗੇ ਤੇ ਕਿਤੇ ਉੱਥੇ ਖਲੋਗੇ ਤੇ ਕਿਤੇ ਉੱਥੇ ਖਲੋਗੇ
ਸਾਬੇ you know ਸਾਬੇ ਕੌਣ ਜਾਂਦਾ?
ਸਨੈਪਚੈਟ ਤੇ ਨਾ ਪਾਇਆ ਕਰ ਮਾਮਾ
ਆ ਪਾਉਂਦਾ ਸਾਬੇ ਜਾ ਕੇ ਸਨੈਪਾਂ।
ਆਪਾਂ ਸਭ ਦੇ ਬੈਠੇ ਨੇ ਕਦੇ ਸਟਾਰਬਕਸ ਨੂੰ
ਕਿਤੇ ਸਟਾਰ ਬੱਗ ਦੇ ਹੁੰਦੇ ਆ ਕਿਤੇ ਸਭ ਵੇਚ ਹੁੰਦੇ ਆ ਕਿਤੇ ਉਹ ਹਲਦੀਰਾਮ ਦੇ ਹੁੰਦੇ ਆ ਕਿਤੇ ਉਹ ਪਤਾ ਨਹੀਂ ਮਕਟੋਲਣ ਮਕਟੋਲਣ ਕੀ ਆ।
ਮੈਕਡੋਨਲਡ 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 ਸੋ ਇਸੇ ਦੇ ਨਾਲ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਵਲੌਗ ਨੂੰ ਪਿਆਰ ਦੇਣ ਲਈ ਧੰਨਵਾਦ।
ਮਕਟੋਨਲ ਮਕਟੋਨਲ
ਕਮੈਂਟ ਕਰਕੇ ਦੱਸੋ ਕਿੱਦਾਂ ਦੀ ਰੈਸਪੀ ਸੀ। ਘਰੇ ਤੁਸੀਂ ਜਰੂਰ ਟਰਾਈ ਕਰਿਓ ਮੈਨੂੰ ਸਨੈਪਚੈਟ ਇੰਸਟਾ ਤੇ ਮੈਸੇਜ ਕਰਿਓ। ਧੰਨਵਾਦ ਲਵ you ਅੰਨੇਵਾ ਤੇ ਕੱਲ ਨੂੰ ਆਪਾਂ ਲੈ ਕੇ ਆਲੇ ਵਲੌਗ ਆਪਣੇ ਕੈਫੇ ਦਾ ਜਿਹੜਾ ਕੈਫੇ ਦੀ ਆਪਾਂ ਮਾਰਨਿੰਗ ਸਫਾਈ ਕਰ ਚੁੱਕੇ ਆਲਰੇਡੀ ਡਨ ਹੋ ਜਾਊਗਾ ਅੱਜ। ਕੱਲ ਏਸੀ ਸਭ ਕੁਝ ਮਤਲਬ ਜਿੰਨਾ ਕਰੋਕਰੀ ਦਾ ਸਮਾਨ ਜਿੰਨੇ ਉਹਦੇ ਚ ਗੈਜਟ ਇਲੈਕਟ੍ਰੋਨਿਕ ਗੈਜਟ ਸਾਰੇ ਆਪਾਂ ਫਿੱਟ ਕਰ ਚੁੱਕੇ ਆ ਤੇ ਬਾਬਾ ਮਿਹਰ ਕਰੇ ਉਹ ਵਧੀਆ ਚੱਲੇ ਜੀ। ਉਹ ਮੋਟੇ ਦਾ ਜੀ ਕੰਮ। ਮੋਟੇ ਨੂੰ ਉਹ ਇੱਧਰਲੇ ਕੰਮਾਂ 'ਚ ਇੰਟਰਸਟ ਘੱਟ ਆ ਨਾ ਫਿਰ ਹਨਾ ਵੀ ਰਾਜੂ? ਕਹਿੰਦਾ ਮੈਨੂੰ 6 ਮਹੀਨੇ ਦੇ ਦਿਓ ਫਸਲਾਂ ਪਾਲ ਦੂੰ। ਮੈਂ ਕਿਹਾ ਤੈਨੂੰ ਤਾਂ ਪਤਾ ਨਹੀਂ ਮੱਕੀ ਤੈਨੂੰ ਇਹ ਨਹੀਂ ਪਤਾ ਮੱਕੀ ਕਿੱਥੇ ਕਿੱਥੇ ਆਪਣੀ
ਨਾ ਮੱਕੀ ਵੀ ਅੱਗੇ ਹਲੇ ਕੋਈ ਇਹਦਾ ਟਰਸਟ ਨਾ ਕੋਈ ਇਹਦਾ ਡੰਗਰਾਂ ਹਲੇ ਨਾ ਕੋਈ ਇਹਨੂੰ ਇਹ ਨਹੀਂ ਪਤਾ ਵੀ
ਕਿਉਂ ਨਹੀਂ ਪਤਾ?
ਦੱਸ ਕਿੰਨੇ ਟਿਕਾਣਿਆਂ ਤੇ ਮੱਕੀ ਆਪਣੀ ਯਾਰ ਕੀ
ਕਿੰਨੀ ਮੱਕੀ ਬੀਜੀ ਤੇ ਕਿੰਨੀ ਨਹੀਂ ਬੀਜੀ।
ਤਿੰਨ।
ਗਰਮ
ਕਿਹੜੇ ਕਿਹੜੇ ਦੇ?
ਮੋਗੇ ਪਿੰਡ ਵਾਲੇ ਦੋ ਬੰਨਿਆਂ ਚ।
ਗਰਮ ਮਾੜੀਆਂ ਇਹਨਾਂ ਧਿਆਨ
ਉਹ ਪਿੰਡ ਵਾਲੀ ਪੱਕੀ ਕਿੰਨੇ ਟਾਈਮ ਦੀ ਹੋ ਗਈ ਗਿੱਲ ਵਾਲੀ?
ਉਹ ਘੱਟੋ ਘੱਟ ਹੁਣ ਹੋ ਗਈ ਹੋਣੀ ਐ ਮੈਨੂੰ ਲੱਗਦਾ 35 ਦਿਨਾਂ ਦੀ।
ਰਾਈਟ ਰਾਈਟ ਸੋ ਇਸ ਨਾਲ ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਕਰਨਾ ਲਵ
ਦਸ
ਗੁੱਗੂ ਕੱਚਾ ਜਿਹਾ ਹੁੰਦਾ ਆ ਗੁੱਗੂ ਕੱਚਾ ਜਿਹਾ ਹੁੰਦਾ ਆ ਜਿੱਥੇ ਖਾ
you ਧੰਨਵਾਦ
ਐ ਮੈਂ ਤਾਂ ਐਵੇਂ ਨਹੀਂ ਪਤਾ ਦੱਸ।
ਗੁੱਗੂ ਕੱਚਾ ਹੁੰਦਾ ਗੁੱਗੂ।
ਬਾਏ।